ਕਰੀਏ। ਕੀ ਕਹਿੰਦੇ ਨੇ? ਭਾਦੋਂ ਭਰਮ ਭੁਲਾਣੀਆਂ ਦੂਜੈ ਲੱਗੈ ਹੀਤ। ਮਹਾਰਾਜ ਜੀ ਕਹਿੰਦੇ ਭਾਦੋਂ ਦੇ ਮਹੀਨੇ ਵਿੱਚ ਜੋ ਹੋਰਸ ਨਾਲ ਨੇਹੁ ਗੰਢਦੀ ਹੈ, ਆਤਮਾ ਦੀ ਗੱਲ ਕਰਦਾ, ਭਾਦੋਂ ਵਿੱਚ ਜੋ ਹੋਰ ਕਿਸੇ ਨਾਲ ਨੇਹੁ ਗੰਢਦੀ ਹੈ ਆਤਮਾ, ਮਹਾਰਾਜ ਜੀ ਕਹਿੰਦੇ ਉਹ ਵਹਿਮ ਅੰਦਰ ਐਸੀ ਫਸਦੀ ਆ, ਐਸੀ ਫਸਦੀ ਆ ਕਿ ਮੁੜ ਕੇ ਨਿਕਲਣਾ ਔਖਾ ਹੋ ਜਾਂਦਾ। ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿ ਦਈਏ, ਜਿਹੜਾ ਆਪਣੇ ਗੁਰੂ ਨੂੰ ਛੱਡ ਕੇ ਹੋਰ ਥਾਂ ਥਾਂ ਤੇ ਮੱਥੇ ਟੇਕਦਾ ਜਾ ਜਾ ਕੇ, ਮੈਂ ਨਹੀਂ ਕਹਿੰਦਾ, ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਮਹਾਰਾਜ ਜੀ ਕਹਿੰਦੇ ਜਿਹੜੇ ਆਪਣੇ ਗੁਰੂ ਨੂੰ ਛੱਡ ਕੇ ਨਾ ਹੋਰ ਥਾਂ ਥਾਂ ਤੇ ਮੱਥੇ ਟੇਕਦੇ ਨੇ, ਉਹ ਐਸੇ ਭਰਮਾਂ ਦੇ ਵਿੱਚ, ਐਸੇ ਵਹਿਮਾਂ ਦੇ ਵਿੱਚ ਫਸਦੇ ਨੇ ਕਿ ਉਹਨਾਂ ਨੂੰ ਨਿਕਲਣਾ ਔਖਾ ਹੋ ਜਾਂਦਾ ਹੈ। ਆਖੋ ਸਤਨਾਮ। ਆ ਮਹੀਨੇ ਦੀ ਗੱਲ ਕੀਤੀ ਹੈ ਸੱਚੇ ਪਾਤਸ਼ਾਹ ਨੇ। ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤਾ। ਮਹਾਰਾਜ ਜੀ ਕਹਿੰਦੇ ਭਾਵੇਂ ਲੱਖਾਂ ਹਾਰ ਸ਼ਿੰਗਾਰ ਬਣਾ ਲਵੇ, ਪਰੰਤੂ ਉਹ ਕਿਸੇ ਵੀ ਲਾਭ ਦੇ ਨਹੀਂ ਹਨ, ਕਿਸੇ ਵੀ ਕੰਮ ਦੇ ਨਹੀਂ ਹਨ। ਜਿਤ ਦਿਨ ਦੇਹ ਬਿਨਸੀਸੀ ਤਿਤ ਵੇਲੇ ਕੈਸਨ ਪ੍ਰੇਤ। ਮਹਾਰਾਜ ਜੀ ਕਹਿੰਦੇ ਜਿਸ ਦਿਹਾੜੇ ਸਰੀਰ ਨਾਸ ਹੁੰਦਾ ਹੈ, ਜਿਸ ਦਿਹਾੜੇ ਸਰੀਰ ਨਾਸ ਹੁੰਦਾ ਹੈ, ਮਹਾਰਾਜ ਜੀ ਕਹਿੰਦੇ ਬਸ ਵਕਤ ਲੋਕੀ ਉਸ ਨੂੰ ਭੂਤ ਆਖਦੇ ਹਨ। ਜਦੋਂ ਸਰੀਰ ਨਾਸ ਹੋ ਜਾਂਦਾ, ਖਤਮ ਹੋ ਜਾਂਦਾ, ਲੋਕੀ ਬਾਅਦ ਦੇ ਵਿੱਚ ਭੂਤ ਆਖਦੇ ਹਨ। ਅੱਗੇ ਕੀ ਕਹਿੰਦੇ ਨੇ? ਪਕੜ ਚਲਾਇਨ ਦੂਤ ਜਮ ਕਿਸ ਨਾ ਦੇਨੀ ਭੇਤ। ਕਹਿੰਦੇ ਜਦੋਂ ਜਮਦੂਤ ਪਕੜਦੇ ਨੇ ਨਾ ਆ ਕੇ, ਉਹ ਕਿਸੇ ਨੂੰ ਵੀ ਭੇਤ ਨਹੀਂ ਦਿੰਦੇ। ਆਖੋ ਸਤਨਾਮ। ਕਿਸੇ ਨੂੰ ਨਹੀਂ ਦੱਸਦੇ। ਅਗਲਾ ਕਹਿੰਦਾ ਬੰਦਾ ਚੰਗਾ ਭਲਾ ਤੀ ਯਾਰ, ਕੋਈ ਬਿਮਾਰੀ ਨਾ ਠਮਾਰੀ, ਕੋਈ ਲੈਣ ਨਾ ਦੇਣ, ਇਹਨੂੰ ਕੀ ਹੋ ਗਿਆ? ਹੋਇਆ ਕੁਛ ਨਹੀਂ। ਉਹਨਾਂ ਨੂੰ ਉਹਨੂੰ ਆ ਕੇ ਜਮਾਂ ਨੇ ਪਕੜ ਲਿਆ, ਉਹਨੂੰ ਭੇਤ ਨਹੀਂ ਦਿੱਤਾ। ਉਹ ਫਿਰ ਆ ਸਰੀਰ ਦੇ ਵਿੱਚੋਂ ਜਿੰਦ ਨਿਮਾਣੀ ਕੱਢੀ ਹੈ। ਮਹਾਰਾਜ ਜੀ ਕਹਿੰਦੇ ਜਿੰਦ ਨਿਮਾਣੀ ਕੱਢੀਏ ਹੱਡਾਂ ਕੁੱਕੜ ਕਾਏ। ਕਹਿੰਦੇ ਆ ਸਰੀਰ ਦੇ ਵਿੱਚੋਂ, ਆ ਹੱਡਾਂ ਦੇ ਵਿੱਚੋਂ ਆਤਮਾ ਨੂੰ ਕੱਢ ਕੇ ਲੈ ਜਾਂਦੇ ਨੇ। ਆਖੋ ਸਤਨਾਮ।
ਆ ਸਰੀਰ ਦੇ ਵਿੱਚੋਂ ਆਤਮਾ ਨੂੰ ਕੱਢ ਕੇ ਜਮਦੂਤ ਲੈ ਜਾਂਦੇ ਨੇ। ਮਹਾਰਾਜ ਜੀ ਕਹਿੰਦੇ ਉਹ ਕਿਸੇ ਨੂੰ ਵੀ ਭੇਤ ਨਹੀਂ ਦੱਸਦੇ। ਤਾਂ ਜਿਹੜੇ ਰੱਬ ਦੇ ਨਾਲ ਮਿਲੇ ਹੋਏ ਨੇ, ਉਹ ਕਿਹੜਾ ਕਿਸੇ ਨੂੰ ਦੱਸਦੇ ਨੇ ਵੀ ਅਸੀਂ ਰੱਬ ਨਾਲ ਮਿਲੇ ਹੋਏ ਆ। ਮਹਾਰਾਜ ਜੀ ਕਹਿੰਦੇ ਹੋਣ ਹੋਣ ਖੁਦਾਏ ਰੱਬ ਦੇ ਭੇਤ ਨਾ ਕਿਸੇ ਦੇਣ। ਜਿਹੜੇ ਰੱਬ ਦੇ ਨਜ਼ਦੀਕ ਨੇ, ਜਿਹੜੇ ਰੱਬ ਦੇ ਨਾਲ ਮਿਲੇ ਹੋਏ ਨੇ, ਉਹ ਵੀ ਕਿਸੇ ਨੂੰ ਭੇਤ ਨਹੀਂ ਦਿੰਦੇ। ਆਖੋ ਸਤਨਾਮ। ਉਹ ਵੀ ਆਪਣਾ ਗੁਪਤ ਹੀ ਰੱਖਦੇ ਨੇ। ਆਓ ਅੱਗੇ ਕੀ ਕਹਿੰਦੇ ਆ? ਛੱਡ ਖੜੋਤੇ ਖਿਨੇ ਮਾਹੇ, ਜਿਨ ਸਿਉ ਲਗਾ ਨੇਹੋ। ਛੱਡ ਖੜੋਤੇ ਖਿਨੇ ਮਾਹੇ, ਜਿਨ ਸਿਉ ਲਗਾ ਹੇਤ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨਾਲ ਇਨਸਾਨ ਪਿਆਰ ਕਰਦਾ ਹੈ, ਜਿਨ੍ਹਾਂ ਨਾਲ ਇਨਸਾਨ ਦਾ ਪਿਆਰ ਹੈ, ਇੱਕ ਮੋਹਤ ਵਿੱਚ ਉਸ ਨੂੰ ਤਿਆਗ ਕੇ ਦੂਰ ਜਾ ਖੜਦੇ ਨੇ। ਆਖੋ ਸਤਨਾਮ। ਇੱਕ ਛਿਨ ਦੇ ਵਿੱਚ ਉਹਨੂੰ ਛੱਡ ਕੇ, ਉਹਨੂੰ ਤਿਆਗ ਕੇ ਦੂਰ ਜਾ ਕੇ ਖੜ ਜਾਂਦੇ ਨੇ। ਮਹਾਰਾਜ ਜੀ ਕਹਿੰਦੇ ਹੱਥ ਮਰੋੜੈ ਤਨ ਕਪੇ, ਸਿਆਹੋ ਆਸੇਤ। ਮਹਾਰਾਜ ਜੀ ਕਹਿੰਦੇ ਉਹ ਆਪਣੇ ਹੱਥ ਮਲਦੇ ਝੁਰਦਾ ਹੈ, ਉਸ ਦੀ ਸਰੀਰ ਦਰਦ ਵਿੱਚ ਕੰਬਦੀ ਹੈ ਤੇ ਉਹ ਕਾਲੇ ਤੋਂ ਚਿੱਟੇ ਹੋ ਜਾਂਦੇ ਹਨ। ਜਿਹਾ ਬੀਜੈ ਸੋ ਲੁਣਾ, ਕਰਮਾ ਸੰਦੜਾ ਖੇਤ। ਮਹਾਰਾਜ ਜੀ ਕਹਿੰਦੇ ਜਿਹੋ ਜਿਹਾ ਇਨਸਾਨ ਬੀਜਦਾ ਹੈ, ਉਹੋ ਜਿਹਾ ਉਹ ਵੱਢਦਾ ਹੈ। ਜਿਹੋ ਜਿਹਾ ਬੀਜਾਂਗੇ ਨਾ, ਉਹੋ ਜਿਹੀ ਵੱਢਾਂਗੇ। ਨਾਨਕ ਪ੍ਰਭ ਸਰਣਾਗਤੀ, ਚਰਨ ਵਾਹਤ ਪ੍ਰਭ ਦੇਤ। ਮਹਾਰਾਜ ਜੀ ਕਹਿੰਦੇ ਸੁਆਮੀ ਦੀ ਪਨਾਹ ਲਈ ਹੈ, ਮਾਲਕ ਨੇ ਸੰਸਾਰ ਸਮੁੰਦਰ ਤੋਂ ਪਾਰ ਹੋਣ ਲਈ ਉਸ ਨੂੰ ਆਪਣੇ ਚਰਨਾਂ ਦਾ ਜਹਾਜ਼ ਦਿੱਤਾ ਹੈ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ।
ਵਾਹਿਗੁਰੂ ਪਰਮੇਸ਼ਰ ਦਾ ਜਿਹੜਾ ਨਾਮ ਆ ਉਹ ਜਹਾਜ਼ ਦੀ ਤਰ੍ਹਾਂ, ਭਾਵ ਕਿ ਜਿਹੜਾ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਦਾ, ਜਿਹੜਾ ਸਿਮਰਨ ਕਰਦਾ, ਉਹ ਵਾਹਿਗੁਰੂ ਉਹਨੂੰ ਭਵਜਲ ਤੋਂ ਪਾਰ ਕਰ ਦਿੰਦਾ ਹੈ। ਆਓ ਲਾਸਟ ਪੰਕਤੀ ਪੜ੍ਹੀਏ, ਫਿਰ ਸਮਾਪਤੀ ਹੈ ਭਾਈ। ਅਰਦਾਸ ਹੁਕਮਨਾਮਾ ਸਾਹਿਬ ਕੜਾਹ ਪ੍ਰਸਾਦ ਦੀ ਦੇਗਾਂ ਲੈ ਕਰਕੇ ਫਿਰ ਆਪੋ ਆਪਣੇ ਕਾਰੋ ਵਿਹਾਰ ਕਰਨੇ ਆ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਸੇ ਭਾਦੋਂ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਸੇ ਭਾਦੋਂ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਮਹਾਰਾਜ ਜੀ ਕਹਿੰਦੇ ਜੋ ਬਚਾਉਣ ਹਾਰ ਉਹ ਪਰਮੇਸ਼ਰ ਨੂੰ ਪਿਆਰ ਕਰਦੇ ਹਨ, ਉਹ ਭਾਦੋਂ ਦੇ ਮਹੀਨੇ ਅੰਦਰ ਮਹਾਰਾਜ ਜੀ ਕਹਿੰਦੇ ਫਿਰ ਨਰਕਾਂ ਦੇ ਵਿੱਚ ਨਹੀਂ ਪੈਂਦੇ। ਆਖੋ ਸਤਨਾਮ। ਉਹ ਫਿਰ ਨਰਕਾਂ ਦੇ ਵਿੱਚ ਨਹੀਂ ਪੈਂਦੇ ਜਿਹੜੇ ਗੁਰੂ ਨੂੰ ਸੱਚੇ ਦਿਲੋਂ ਪਿਆਰ ਕਰਦੇ ਨੇ, ਜਿਹੜੇ ਸੱਚੇ ਦਿਲੋਂ ਗੁਰੂ ਦੇ ਨਾਮ ਦਾ ਸਿਮਰਨ ਕਰਦੇ ਨੇ ਤੇ ਗੁਰੂ ਵਾਲੇ ਬਣ ਜਾਂਦੇ ਨੇ, ਉਹ ਮੁੜ ਕੇ ਗੁਰਮੁਖ ਪਿਆਰੇ ਨਰਕਾਂ ਦੇ ਵਿੱਚ ਨਹੀਂ ਪੈਂਦੇ, ਉਹ ਮੁਕਤ ਹੋ ਜਾਂਦੇ ਨੇ। ਸੋ ਆਓ ਆ ਧਾਰਨਾ ਪੜ੍ਹ ਕੇ।